ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਲਓ ਜੀ, ਆਪਣੇ ਤਾਂ ਪੈ ਰਿਹਾ ਅੱਜ ਮੀਂਹ। ਸਵੇਰੇ ਸਾਢੇ ਕੁ ਛੇ ਵਜੇ ਦਾ ਟਾਈਮ ਹੋਣਾ ਤੇ ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਹੀ ਜ਼ਿਆਦਾ ਹੀ ਐਤਕੀ ਗਰਮੀ ਪਈ ਆ। ਤੇ ਜਦੋਂ ਦੀ ਇਹ ਹਿਸਾਬ ਨਾਲ ਗਰਮੀ ਆਈ, ਕੋਈ ਮੀਂਹ ਚੱਜ ਨਾਲ ਪਿਆ ਨਹੀਂ ਆਪਣੇ। ਪਹਿਲੋਂ ਕੋਈ ਮਾੜ ਮੋੜ ਕਿਣ ਮਿਣ ਜਿਹੀ ਕਿਤੇ ਹੋ ਗਈ, ਨਾ ਹੋਈ ਬਸ। ਤੇ ਅੱਜ ਜਿਹੜਾ ਮੀਂਹ ਇੰਨਾ ਵੀ ਚੰਗਾ, ਤਿੰਨ ਕੁ ਘੰਟੇ ਦਾ ਵਾਹਵਾ ਅੱਗ ਠੋਕ ਕੇ ਪਿਆ ਵਾ, ਪਰਨਾਲੇ ਪਰਨੂਲੇ ਐਨ ਫੁੱਲ ਚੱਲ ਗਏ। ਤੇ ਉਦੋਂ ਬਾਅਦ 'ਚ ਚਲੋ ਕਿਣ ਮਿਣ ਹੁੰਦੀ ਰਹੀ, ਸਾਰੀ ਦਿਹਾੜੀ ਹੁੰਦੀ ਰਹੀ ਹਿਸਾਬ ਨਾਲ, ਸ਼ਾਮੀ ਚਾਰ ਪੰਜ ਵਜੇ ਤੱਕ, ਬਾਅਦ 'ਚ ਹਟ ਗਿਆ ਇਹ। ਤੇ ਮੌਸਮ ਅੱਜ ਬਹੁਤ ਵਧੀਆ ਹੋ ਗਿਆ ਜੀ, ਠੰਡਾ। ਦੋ ਦਿਨ ਜਿਹੜੇ ਸੌਖੇ ਨਿਕਲਣਗੇ ਉਹ ਵੀ ਸਹੀ। ਸਾਉਣ ਦਾ ਮਹੀਨਾ ਵੀ ਐਤਕੀ ਸਾਰਾ ਸੁੱਕੇ ਲੰਘ ਚੱਲਿਆ ਜੀ ਹਿਸਾਬ ਨਾਲ, ਅੱਧ ਤੋਂ ਵੱਧ ਚਲੇ ਗਿਆ ਵਾ, ਫਿਰ ਕਿਤੇ ਜਾ ਕੇ ਮੀਂਹ ਆਇਆ। ਤੇ ਹਾਂਜੀ, ਕਰੋ ਇੰਜੋਏ ਤੁਸੀਂ ਵੀ ਮੀਂਹ ਦਾ ਤੇ ਆਪਾਂ ਵੀ ਕਰਦੇ ਹਾਂ। ਧੰਨਵਾਦ।